Punjab AMPM ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬ ਦੇ ਵਿੱਚ ਮੌਸਮ ਹੈ ਜੋ ਵੈਸਟਰਨ ਡਿਸਟਰਬੈਂਸ ਦੇ ਕਰਕੇ ਜੋ ਕਰਵਟ ਲੈਂਦਾ ਹੋਇਆ ਦਿਖਾਈ ਦੇ ਰਿਹਾ ਹੈ, ਬਦਲਦਾ ਹੋਇਆ ਦਿਖਾਈ ਦੇ ਰਿਹਾ ਹੈ, ਕਿਉਂਕਿ ਪੰਜਾਬ ਦੇ ਵਿੱਚ ਵੈਸਟਰਨ ਡਿਸਟਰਬੈਂਸ ਜੋ ਐਕਟਿਵ ਹੈ। ਮੌਸਮ ਦੀ ਜੇ ਗੱਲ ਕਰੀਏ ਤਾਪਮਾਨ ਦੀ, ਤਾਂ ਬੀਤੇ ਹੀ ਦਿਨ ਲੁਧਿਆਣੇ ਦੇ ਵਿੱਚ ਤਾਪਮਾਨ ਹੈ ਜੋ 45 ਡਿਗਰੀ ਦੇ ਕਰੀਬ ਬਣਿਆ ਹੋਇਆ ਦਿਖਾਈ ਦੇ ਰਿਹਾ ਸੀ। ਇਸ ਦੇ ਨਾਲ ਨਾਲ ਜੋ ਮੌਸਮ ਵਿਭਾਗ ਦੇ ਦੁਆਰਾ ਜਾਰੀ ਕੀਤਾ ਗਿਆ ਮੀਂਹ, ਹਨੇਰੀ ਅਤੇ ਜੋ ਲੂ ਨੂੰ ਲੈ ਕੇ ਅਲਰਟ, ਜੋ ਤਿੰਨੋਂ ਹੀ ਤਰ੍ਹਾਂ ਦੇ ਅਲਰਟ ਹੈ ਮੌਸਮ ਵਿਭਾਗ ਦੇ ਵੱਲੋਂ ਜਾਰੀ ਕੀਤੇ ਗਏ ਸੀ, ਕਿਉਂਕਿ ਇੱਕ ਪਾਸੇ ਤੇਜ਼ ਗਰਮੀ ਪੈ ਰਹੀ ਹੈ, ਗਰਮੀ ਦੇ ਨਾਲ ਨਾਲ ਵੈਸਟਰਨ ਡਿਸਟਰਬੈਂਸ ਐਕਟਿਵ ਹੈ, ਜਿਸ ਦੇ ਨਾਲ ਮੀਂਹ ਅਤੇ ਜੋ ਤੇਜ਼ ਹਵਾਵਾਂ ਚੱਲਣ ਦੀ ਸੰਭਾਵਨਾ ਹੈ ਜੋ ਮੌਸਮ ਵਿਭਾਗ ਦੇ ਵੱਲੋਂ ਜਤਾਈ ਗਈ ਹੈ, ਦੱਸੀ ਗਈ ਹੈ। ਸੋ ਤਾਪਮਾਨ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਮਾਮੂਲੀ ਘਾਟਾ ਹੈ ਜੋ ਦਰਜ ਕੀਤਾ ਜਾਵੇਗਾ, ਜੋ ਹੋ ਸਕਦਾ ਹੈ ਕਿ ਲੋਕਾਂ ਨੂੰ ਗਰਮੀ ਤੋਂ ਥੋੜੀ ਰਾਹਤ ਜ਼ਰੂਰ ਮਿਲੇ। ਇਸ ਦੇ ਨਾਲ ਜੇ ਗੱਲ ਕਰੀਏ ਮੌਨਸੂਨ ਦੀ, ਤਾਂ ਜਲਦ ਹੀ ਮੌਨਸੂਨ ਵੀ ਭਾਰਤ ਦੇ ਵਿੱਚ ਦਸਤਕ ਦੇਵੇਗਾ। ਮੌਨਸੂਨ ਜੋ ਕਿ ਪੰਜਾਬ ਦੇ ਇਲਾਕਿਆਂ ਦੇ ਵਿੱਚ ਲਗਭਗ 1 ਜੂਨ ਦੇ ਕਰੀਬ, 1 ਜੁਲਾਈ ਦੇ ਕਰੀਬ ਪਹੁੰਚ ਜਾਵੇਗਾ ਅਤੇ 1 ਜੂਨ ਨੂੰ ਭਾਰਤ ਦੇ ਵਿੱਚ ਲਗਭਗ ਐਂਟਰੀ ਇੱਕ ਤਰ੍ਹਾਂ ਹੋ ਜਾਵੇਗੀ ਮੌਨਸੂਨ ਦੀ। ਸੋ ਪੂਰੇ ਭਾਰਤ ਦੇ ਵਿੱਚ ਜੋ ਮੌਸਮ ਵਿਭਾਗ ਨੇ ਦੱਸਿਆ ਹੈ ਕਿ ਲਗਭਗ 105% ਤੋਂ ਵੱਧ ਬਾਰਿਸ਼ ਹੋਣ ਦੀ ਸੰਭਾਵਨਾ ਹੈ ਜੋ ਜਤਾਈ ਗਈ ਹੈ। ਹੋ ਸਕਦਾ ਹੈ ਕਿ ਇਸ ਵਾਰ ਮੌਨਸੂਨ ਦੇ ਮੌਸਮ ਦੇ ਵਿੱਚ ਮੀਂਹ ਹੈ ਜਿਹੜਾ 105% ਵੱਧ ਪਵੇ। ਸੋ ਜੇਕਰ ਇਸ ਤਰ੍ਹਾਂ ਹੁੰਦਾ ਵੈ ਤਾਂ ਮੌਸਮ ਦੇ ਵਿੱਚ ਜਿਹੜੀ ਗਰਮੀ ਦੀ ਮਾਰ ਪੈ ਰਹੀ ਹੈ ਲੋਕਾਂ ਤੇ, ਤਾਂ ਇਸ ਤੋਂ ਰਾਹਤ ਹੈ ਜ਼ਰੂਰ ਮਿਲੇਗੀ, ਕਿਉਂਕਿ ਪੰਜਾਬ ਦੇ ਵਿੱਚ ਔਰ ਪੰਜਾਬ ਦੇ ਆਸ-ਪਾਸ ਦੇ ਸੂਬਿਆਂ ਦੇ ਵਿੱਚ ਇਸ ਵਕਤ ਮੌਸਮ ਹੈ ਜੋ ਬੇਹੱਦ ਹੀ ਗਰਮ ਬਣਿਆ ਹੋਇਆ ਹੈ। ਵੈਸਟਰਨ ਡਿਸਟਰਬੈਂਸ ਐਕਟਿਵ ਵੀ ਹੈ, ਪਰ ਫਿਲਹਾਲ ਉਸ ਦੇ ਨਾਲ ਕੋਈ ਰਾਹਤ ਨਹੀਂ ਦਿਖਾਈ ਦੇ ਰਹੀ ਹੈ। ਮੌਸਮ ਵਿਭਾਗ ਦੇ ਵੱਲੋਂ ਅਲਰਟ ਜ਼ਰੂਰ ਜਾਰੀ ਕੀਤੇ ਜਾ ਰਹੇ ਨੇ ਮੀਂਹ ਅਤੇ ਹਨੇਰੀ ਦੇ, ਪਰ ਇਹੋ ਜਿਹਾ ਕੁਝ ਵੀ ਜੋ ਖਾਸ ਮਾਹੌਲ ਨਹੀਂ ਬਣ ਪਾ ਰਿਹਾ ਜਿਸ ਦੇ ਨਾਲ ਲੋਕਾਂ ਨੂੰ ਜੋ ਗਰਮੀ ਔਰ ਧੁੱਪ ਤੋਂ ਰਾਹਤ ਹੈ ਜੋ ਇੱਕ ਲੰਬੇ ਸਮੇਂ ਦੇ ਲਈ ਮਿਲ ਸਕੇ। ਜੇਕਰ ਵੈਸਟਰਨ ਡਿਸਟਰਬੈਂਸ ਕਰਕੇ ਮੌਸਮ ਥੋੜਾ ਸਹੀ ਹੁੰਦਾ ਹੈ ਤਾਂ ਬੜੇ ਹੀ ਘੱਟ ਸਮੇਂ ਦੇ ਲਈ ਸਹੀ ਹੁੰਦਾ ਹੈ, ਬੜੀ ਹੀ ਘੱਟ ਰਾਹਤ ਹੈ ਜੋ ਲੋਕਾਂ ਨੂੰ ਮਿਲਦੀ ਹੈ। ਸੋ ਮੌਸਮ ਵਿਭਾਗ ਦੇ ਵੱਲੋਂ ਦਿੱਤੀ ਜਾਣਕਾਰੀ ਦੇ ਅਨੁਸਾਰ ਵੈਸਟਰਨ ਡਿਸਟਰਬੈਂਸ ਦੇ ਨਾਲ ਮੀਂਹ ਅਤੇ ਹਨੇਰੀ ਆਉਣ ਦੀ ਸੰਭਾਵਨਾ ਹੈ। ਇਸ ਦੇ ਨਾਲ ਨਾਲ ਔਰ ਲੂ ਔਰ ਗਰਮੀ ਦਾ ਵੀ ਜੋ ਅਲਰਟ ਹੈ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਲਾਗੂ ਕੀਤਾ ਗਿਆ ਹੈ। ਸੋ ਲੁਧਿਆਣੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਲੁਧਿਆਣੇ ਜ਼ਿਲ੍ਹੇ 'ਚ ਵੀ ਜੋ ਮੌਸਮ ਨੂੰ ਲੈ ਕੇ ਅਲਰਟ ਜਾਰੀ ਕੀਤਾ ਗਿਆ ਹੈ। ਮੀਂਹ ਅਤੇ ਹਨੇਰੀ ਦਾ ਅਲਰਟ ਵੀ ਦੱਸਿਆ ਗਿਆ ਤੇ ਇਸ ਦੇ ਨਾਲ ਨਾਲ ਗਰਮ ਹਵਾਵਾਂ, ਤੇਜ਼ ਤਾਪਮਾਨ ਅਤੇ ਸਿੱਧੀ ਧੁੱਪ ਤੋਂ ਬਚਣ ਦੀ ਸਲਾਹ ਵੀ ਦਿੱਤੀ ਗਈ ਹੈ। ਸੋ ਤਾਪਮਾਨ ਹੈ ਜੋ ਤਾਪਮਾਨ ਦੇ ਵਿੱਚ ਜੋ ਮਾਮੂਲੀ ਘਾਟਾ ਦਰਜ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਨਾਲ ਜੋ ਤੇਜ਼ ਧੁੱਪਾਂ ਨੇ, ਤੇਜ਼ ਧੁੱਪਾਂ ਤੋਂ ਲੋਕਾਂ ਨੂੰ ਬਚਣ ਦੀ ਵੀ ਸਲਾਹ ਹੈ ਜੋ ਦਿੱਤੀ ਜਾ ਰਹੀ ਹੈ, ਕਿਉਂਕਿ ਮੌਸਮ ਹੈ ਜੋ ਮੌਸਮ ਫਿਲਹਾਲ ਕੋਈ ਰਾਹਤ ਦਿੰਦਾ ਹੋਇਆ ਨਹੀਂ ਦਿਖਾਈ ਦੇ ਰਿਹਾ ਹੈ। ਜੇਕਰ ਗੱਲ ਕਰੀਏ ਮੌਨਸੂਨ ਦੀ, ਤਾਂ ਮੌਨਸੂਨ ਨੂੰ ਹਲੇ ਆਉਣ ਦੇ ਵਿੱਚ ਇੱਕ ਮਹੀਨੇ ਦਾ ਸਮਾਂ ਹੈ, ਜਿਸ ਦੌਰਾਨ ਗਰਮੀ ਦਾ ਸਾਹਮਣਾ ਹੈ ਲੋਕਾਂ ਨੂੰ ਕਰਨਾ ਪਵੇਗਾ। ਜੇਕਰ ਮੌਨਸੂਨ ਆਂਦਾ ਹੈ ਤਾਂ ਲੋਕਾਂ ਨੂੰ ਇੱਕ ਲੰਬੇ ਸਮੇਂ ਦੇ ਲਈ ਤੇਜ਼ ਧੁੱਪਾਂ ਤੋਂ, ਗਰਮੀ ਤੋਂ ਰਾਹਤ ਜ਼ਰੂਰ ਮਿਲੇਗੀ। ਵਧੇਰੇ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ। Punjab AMPM ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬ ਦੇ ਵਿੱਚ ਮੌਸਮ ਹੈ ਜੋ ਵੈਸਟਰਨ ਡਿਸਟਰਬੈਂਸ ਦੇ ਕਰਕੇ ਜੋ ਕਰਵਟ ਲੈਂਦਾ ਹੋਇਆ ਦਿਖਾਈ ਦੇ ਰਿਹਾ ਹੈ, ਬਦਲਦਾ ਹੋਇਆ ਦਿਖਾਈ ਦੇ ਰਿਹਾ ਹੈ, ਕਿਉਂਕਿ ਪੰਜਾਬ ਦੇ ਵਿੱਚ ਵੈਸਟਰਨ ਡਿਸਟਰਬੈਂਸ ਜੋ ਐਕਟਿਵ ਹੈ। ਮੌਸਮ ਦੀ ਜੇ ਗੱਲ ਕਰੀਏ ਤਾਪਮਾਨ ਦੀ, ਤਾਂ ਬੀਤੇ ਹੀ ਦਿਨ ਲੁਧਿਆਣੇ ਦੇ ਵਿੱਚ ਤਾਪਮਾਨ ਹੈ ਜੋ 45 ਡਿਗਰੀ ਦੇ ਕਰੀਬ ਬਣਿਆ ਹੋਇਆ ਦਿਖਾਈ ਦੇ ਰਿਹਾ ਸੀ। ਇਸ ਦੇ ਨਾਲ ਨਾਲ ਜੋ ਮੌਸਮ ਵਿਭਾਗ ਦੇ ਦੁਆਰਾ ਜਾਰੀ ਕੀਤਾ ਗਿਆ ਮੀਂਹ, ਹਨੇਰੀ ਅਤੇ ਜੋ ਲੂ ਨੂੰ ਲੈ ਕੇ ਅਲਰਟ, ਜੋ ਤਿੰਨੋਂ ਹੀ ਤਰ੍ਹਾਂ ਦੇ ਅਲਰਟ ਹੈ ਮੌਸਮ ਵਿਭਾਗ ਦੇ ਵੱਲੋਂ ਜਾਰੀ ਕੀਤੇ ਗਏ ਸੀ, ਕਿਉਂਕਿ ਇੱਕ ਪਾਸੇ ਤੇਜ਼ ਗਰਮੀ ਪੈ ਰਹੀ ਹੈ, ਗਰਮੀ ਦੇ ਨਾਲ ਨਾਲ ਵੈਸਟਰਨ ਡਿਸਟਰਬੈਂਸ ਐਕਟਿਵ ਹੈ, ਜਿਸ ਦੇ ਨਾਲ ਮੀਂਹ ਅਤੇ ਜੋ ਤੇਜ਼ ਹਵਾਵਾਂ ਚੱਲਣ ਦੀ ਸੰਭਾਵਨਾ ਹੈ ਜੋ ਮੌਸਮ ਵਿਭਾਗ ਦੇ ਵੱਲੋਂ ਜਤਾਈ ਗਈ ਹੈ, ਦੱਸੀ ਗਈ ਹੈ। ਸੋ ਤਾਪਮਾਨ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਮਾਮੂਲੀ ਘਾਟਾ ਹੈ ਜੋ ਦਰਜ ਕੀਤਾ ਜਾਵੇਗਾ, ਜੋ ਹੋ ਸਕਦਾ ਹੈ ਕਿ ਲੋਕਾਂ ਨੂੰ ਗਰਮੀ ਤੋਂ ਥੋੜੀ ਰਾਹਤ ਜ਼ਰੂਰ ਮਿਲੇ। ਇਸ ਦੇ ਨਾਲ ਜੇ ਗੱਲ ਕਰੀਏ ਮੌਨਸੂਨ ਦੀ, ਤਾਂ ਜਲਦ ਹੀ ਮੌਨਸੂਨ ਵੀ ਭਾਰਤ ਦੇ ਵਿੱਚ ਦਸਤਕ ਦੇਵੇਗਾ। ਮੌਨਸੂਨ ਜੋ ਕਿ ਪੰਜਾਬ ਦੇ ਇਲਾਕਿਆਂ ਦੇ ਵਿੱਚ ਲਗਭਗ 1 ਜੂਨ ਦੇ ਕਰੀਬ, 1 ਜੁਲਾਈ ਦੇ ਕਰੀਬ ਪਹੁੰਚ ਜਾਵੇਗਾ ਅਤੇ 1 ਜੂਨ ਨੂੰ ਭਾਰਤ ਦੇ ਵਿੱਚ ਲਗਭਗ ਐਂਟਰੀ ਇੱਕ ਤਰ੍ਹਾਂ ਹੋ ਜਾਵੇਗੀ ਮੌਨਸੂਨ ਦੀ। ਸੋ ਪੂਰੇ ਭਾਰਤ ਦੇ ਵਿੱਚ ਜੋ ਮੌਸਮ ਵਿਭਾਗ ਨੇ ਦੱਸਿਆ ਹੈ ਕਿ ਲਗਭਗ 105% ਤੋਂ ਵੱਧ ਬਾਰਿਸ਼ ਹੋਣ ਦੀ ਸੰਭਾਵਨਾ ਹੈ ਜੋ ਜਤਾਈ ਗਈ ਹੈ। ਹੋ ਸਕਦਾ ਹੈ ਕਿ ਇਸ ਵਾਰ ਮੌਨਸੂਨ ਦੇ ਮੌਸਮ ਦੇ ਵਿੱਚ ਮੀਂਹ ਹੈ ਜਿਹੜਾ 105% ਵੱਧ ਪਵੇ। ਸੋ ਜੇਕਰ ਇਸ ਤਰ੍ਹਾਂ ਹੁੰਦਾ ਵੈ ਤਾਂ ਮੌਸਮ ਦੇ ਵਿੱਚ ਜਿਹੜੀ ਗਰਮੀ ਦੀ ਮਾਰ ਪੈ ਰਹੀ ਹੈ ਲੋਕਾਂ ਤੇ, ਤਾਂ ਇਸ ਤੋਂ ਰਾਹਤ ਹੈ ਜ਼ਰੂਰ ਮਿਲੇਗੀ, ਕਿਉਂਕਿ ਪੰਜਾਬ ਦੇ ਵਿੱਚ ਔਰ ਪੰਜਾਬ ਦੇ ਆਸ-ਪਾਸ ਦੇ ਸੂਬਿਆਂ ਦੇ ਵਿੱਚ ਇਸ ਵਕਤ ਮੌਸਮ ਹੈ ਜੋ ਬੇਹੱਦ ਹੀ ਗਰਮ ਬਣਿਆ ਹੋਇਆ ਹੈ। ਵੈਸਟਰਨ ਡਿਸਟਰਬੈਂਸ ਐਕਟਿਵ ਵੀ ਹੈ, ਪਰ ਫਿਲਹਾਲ ਉਸ ਦੇ ਨਾਲ ਕੋਈ ਰਾਹਤ ਨਹੀਂ ਦਿਖਾਈ ਦੇ ਰਹੀ ਹੈ। ਮੌਸਮ ਵਿਭਾਗ ਦੇ ਵੱਲੋਂ ਅਲਰਟ ਜ਼ਰੂਰ ਜਾਰੀ ਕੀਤੇ ਜਾ ਰਹੇ ਨੇ ਮੀਂਹ ਅਤੇ ਹਨੇਰੀ ਦੇ, ਪਰ ਇਹੋ ਜਿਹਾ ਕੁਝ ਵੀ ਜੋ ਖਾਸ ਮਾਹੌਲ ਨਹੀਂ ਬਣ ਪਾ ਰਿਹਾ ਜਿਸ ਦੇ ਨਾਲ ਲੋਕਾਂ ਨੂੰ ਜੋ ਗਰਮੀ ਔਰ ਧੁੱਪ ਤੋਂ ਰਾਹਤ ਹੈ ਜੋ ਇੱਕ ਲੰਬੇ ਸਮੇਂ ਦੇ ਲਈ ਮਿਲ ਸਕੇ। ਜੇਕਰ ਵੈਸਟਰਨ ਡਿਸਟਰਬੈਂਸ ਕਰਕੇ ਮੌਸਮ ਥੋੜਾ ਸਹੀ ਹੁੰਦਾ ਹੈ ਤਾਂ ਬੜੇ ਹੀ ਘੱਟ ਸਮੇਂ ਦੇ ਲਈ ਸਹੀ ਹੁੰਦਾ ਹੈ, ਬੜੀ ਹੀ ਘੱਟ ਰਾਹਤ ਹੈ ਜੋ ਲੋਕਾਂ ਨੂੰ ਮਿਲਦੀ ਹੈ। ਸੋ ਮੌਸਮ ਵਿਭਾਗ ਦੇ ਵੱਲੋਂ ਦਿੱਤੀ ਜਾਣਕਾਰੀ ਦੇ ਅਨੁਸਾਰ ਵੈਸਟਰਨ ਡਿਸਟਰਬੈਂਸ ਦੇ ਨਾਲ ਮੀਂਹ ਅਤੇ ਹਨੇਰੀ ਆਉਣ ਦੀ ਸੰਭਾਵਨਾ ਹੈ। ਇਸ ਦੇ ਨਾਲ ਨਾਲ ਔਰ ਲੂ ਔਰ ਗਰਮੀ ਦਾ ਵੀ ਜੋ ਅਲਰਟ ਹੈ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਲਾਗੂ ਕੀਤਾ ਗਿਆ ਹੈ। ਸੋ ਲੁਧਿਆਣੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਲੁਧਿਆਣੇ ਜ਼ਿਲ੍ਹੇ 'ਚ ਵੀ ਜੋ ਮੌਸਮ ਨੂੰ ਲੈ ਕੇ ਅਲਰਟ ਜਾਰੀ ਕੀਤਾ ਗਿਆ ਹੈ। ਮੀਂਹ ਅਤੇ ਹਨੇਰੀ ਦਾ ਅਲਰਟ ਵੀ ਦੱਸਿਆ ਗਿਆ ਤੇ ਇਸ ਦੇ ਨਾਲ ਨਾਲ ਗਰਮ ਹਵਾਵਾਂ, ਤੇਜ਼ ਤਾਪਮਾਨ ਅਤੇ ਸਿੱਧੀ ਧੁੱਪ ਤੋਂ ਬਚਣ ਦੀ ਸਲਾਹ ਵੀ ਦਿੱਤੀ ਗਈ ਹੈ। ਸੋ ਤਾਪਮਾਨ ਹੈ ਜੋ ਤਾਪਮਾਨ ਦੇ ਵਿੱਚ ਜੋ ਮਾਮੂਲੀ ਘਾਟਾ ਦਰਜ ਕੀਤਾ ਜਾ ਰਿਹਾ ਹੈ, ਇਸ ਦੇ ਨਾਲ ਨਾਲ ਜੋ ਤੇਜ਼ ਧੁੱਪਾਂ ਨੇ, ਤੇਜ਼ ਧੁੱਪਾਂ ਤੋਂ ਲੋਕਾਂ ਨੂੰ ਬਚਣ ਦੀ ਵੀ ਸਲਾਹ ਹੈ ਜੋ ਦਿੱਤੀ ਜਾ ਰਹੀ ਹੈ, ਕਿਉਂਕਿ ਮੌਸਮ ਹੈ ਜੋ ਮੌਸਮ ਫਿਲਹਾਲ ਕੋਈ ਰਾਹਤ ਦਿੰਦਾ ਹੋਇਆ ਨਹੀਂ ਦਿਖਾਈ ਦੇ ਰਿਹਾ ਹੈ। ਜੇਕਰ ਗੱਲ ਕਰੀਏ ਮੌਨਸੂਨ ਦੀ, ਤਾਂ ਮੌਨਸੂਨ ਨੂੰ ਹਲੇ ਆਉਣ ਦੇ ਵਿੱਚ ਇੱਕ ਮਹੀਨੇ ਦਾ ਸਮੇਂ ਹੈ, ਜਿਸ ਦੌਰਾਨ ਗਰਮੀ ਦਾ ਸਾਹਮਣਾ ਹੈ ਲੋਕਾਂ ਨੂੰ ਕਰਨਾ ਪਵੇਗਾ। ਜੇਕਰ ਮੌਨਸੂਨ ਆਂਦਾ ਹੈ ਤਾਂ ਲੋਕਾਂ ਨੂੰ ਇੱਕ ਲੰਬੇ ਸਮੇਂ ਦੇ ਲਈ ਤੇਜ਼ ਧੁੱਪਾਂ ਤੋਂ, ਗਰਮੀ ਤੋਂ ਰਾਹਤ ਜ਼ਰੂਰ ਮਿਲੇਗੀ। ਵਧੇਰੇ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।